ਭਰੇ, ਟੋਏ ਭਰ ਕੇ ਰਹਿਣ ਯੋਗ ਜਗ੍ਹਾ ਬਣਾਈ ਤੇ ਫਿਰ ਅਸੀਂ ਆਪਣੇ ਮਕਾਨ ਪਾਏ। ਦਿਹਾੜੀ ਮਜ਼ਦੂਰੀ ਕਰਕੇ ਪੱਕੇ ਸਾਡੇ ਮਕਾਨ ਬਣੇ ਹੋਏ ਆ। ਵੋਟ ਕਾਰਡ, ਰਾਸ਼ਨ ਕਾਰਡ, ਹਰ ਚੀਜ਼ ਸਾਡੀ ਇੱਥੇ ਹੈਗੀ ਹੈ। ਤੇ ਜੇ ਤੁਸੀਂ, ਆਪਾਂ ਡੀਸੀ ਨੂੰ ਕੀ ਕਹਿਣ ਚੱਲੇ ਆ ਵੀ ਜੇ ਤੁਹਾਨੂੰ ਐ ਲੱਗਦਾ ਕਿ ਮਹਿਲਾਂ ਦੇ ਸਾਹਮਣੇ ਭਈ ਇਹ ਕੱਚੇ ਕੋਠੇ ਮਨਜ਼ੂਰ ਨਹੀਂ ਜਾਂ ਸੋਹਣੇ ਨਹੀਂ ਲੱਗਦੇ, ਅਸੀਂ ਤਾਂ ਰੋਕਿਆ ਨਹੀਂ ਹੈ ਤੁਹਾਨੂੰ, ਇਹਨੂੰ ਵਧੀਆ ਬਣਾ ਦਿਓ। ਆ ਗਲੀਆਂ, ਨਾਲੀਆਂ, ਲਾਈਟਾਂ ਲਾ ਦਿਓ, ਵਧੀਆ ਬਣਾਇਆ ਜਾ ਸਕਦਾ ਕਿ ਨਹੀਂ? ਤੇ ਵਧੀਆ ਸੁੰਦਰ ਬਣਾ ਲਓ। ਪਰ ਇਹ ਤਾਂ ਨਹੀਂ ਨਾ ਹੋ ਸਕਦਾ ਕਿ ਸਾਡੇ ਘਰ ਢਾਹ ਕੇ ਤੇ ਅਸੀਂ ਇੱਥੇ ਮਹਿੰਗੇ ਪਲਾਟ ਬਣਾ ਕੇ ਵੇਚ ਕੇ ਕੋਠੀਆਂ ਬਣਾ ਲਈਏ। ਇਹ ਤਾਂ ਸੰਭਵ ਨਹੀਂ ਨਾ ਹੈਗਾ। ਤੇ ਇਸ ਕਰਕੇ ਆਪਾਂ ਡੀਸੀ ਸਾਹਿਬ ਨੂੰ ਇਹ ਲਿਖਤੀ ਤੌਰ ਤੇ ਦੇਣ ਚੱਲੇ ਆ ਕਿ ਜਿਹੜੀ ਸਾਜ਼ਿਸ਼ ਰਚੀ ਜਾ ਰਹੀ ਹੈ ਮਕਾਨ ਢਾਉਣ ਦੀ, ਇਹਨੂੰ ਰੋਕਿਆ ਜਾਵੇ ਤੇ ਸਾਨੂੰ ਮਾਲਕਾਨਾ ਹੱਕ ਜਿਹੜਾ ਹੈ ਉਹ ਦਿੱਤਾ ਜਾਵੇ, ਤਾਂ ਜੋ ਅਸੀਂ ਬਿਨਾਂ ਡਰ ਤੋਂ ਇੱਥੇ ਆਪਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕੀਏ। ਤੇ ਆਪਾਂ ਕੋਈ ਵੀ ਬੰਦਾ ਜਿੰਨੇ ਇੱਥੇ ਖੜੇ ਹੋ ਜਾਂ ਘਰਾਂ 'ਚ ਬੈਠੇ ਹੈ, ਕੋਈ ਐਸਾ ਵਿਅਕਤੀ ਨਾ ਰਵੇ ਜਿਹੜਾ ਉੱਥੇ ਅੰਬੇਦਕਰ ਪਾਰਕ 'ਚ ਨਾ ਪਹੁੰਚੇ। ਤਾਂ ਅੰਬੇਦਕਰ ਪਾਰਕ 'ਚ ਸਾਰਿਆਂ ਨੇ ਜਾਣਾ ਹੈ, ਤੁਸੀਂ ਸਾਰਿਆਂ ਨੇ ਨਜ਼ਰ ਵੀ ਰੱਖਣੀ ਹੈ। ਇੱਕ ਮੈਂ ਪਹਿਲਾਂ ਵੀ ਹਮੇਸ਼ਾ ਕਹਿੰਦਾ ਰਿਹਾ, ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਸਾਡੇ ਵਿੱਚੋਂ ਕੋਈ ਐਸਾ ਗਦਾਰ ਪੈਦਾ ਨਾ ਹੋਵੇ। ਸਾਡੇ ਵਿੱਚੋਂ ਤਾਂ ਪੈਦਾ ਕਰਦੇ ਆ ਨਾ ਬੰਦੇ ਉਹ ਕਿ ਜਿਹੜੇ ਸਾਰਿਆਂ ਦੇ ਅਹ, ਪੈਰ ਤੇ ਕੁਹਾੜੀ ਮਾਰਦੇ, ਜਿਹੜਾ ਸਾਰਿਆਂ ਦਾ ਉਜਾੜਾ ਕਰਾਉਣ ਵਾਸਤੇ ਤੁਰ ਪਏ। ਪਰ ਅੱਜ ਤੱਕ ਬਾਬਾ ਵੀਰ ਸਿੰਘ ਧੀਰ ਸਿੰਘ ਦੇ ਗੁਰਦੁਆਰਾ ਸਾਹਿਬ ਆਪਾਂ ਖੜੇ ਆ, ਬਹੁਤ ਪਵਿੱਤਰ ਜਗ੍ਹਾ ਹੈ, ਉਸ ਗੁਰੂ ਸਾਹਿਬ ਦਾ ਓਟ ਆਸਰਾ ਹੈ। ਪਹਿਲਾਂ ਵੀ ਆਪਾਂ ਦੋ ਤਿੰਨ ਵਾਰ ਜਦੋਂ ਧੋਬੀਆਣੇ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਸੀ, ਆਪਾਂ ਸਾਰਿਆਂ ਨੇ ਰਲ ਮਿਲ ਕੇ ਬਚਾਇਆ। ਤੇ ਮੈਂ ਹਮੇਸ਼ਾ ਹੀ ਖੜਾ ਤੁਹਾਡੇ ਨਾਲ, ਤੇ ਉਦੋਂ ਹੀ ਮੈਂ ਕਹਿ ਗਿਆ ਸੀ, ਅੱਜ ਵੀ ਤੁਹਾਨੂੰ ਕਹਿਣਾ, ਕਿਰਨਜੀਤ ਗਹਿਰੀ ਪਹਿਲਾਂ ਵੀ ਤੁਹਾਡੇ ਨਾਲ ਸੀ ਤੇ ਹਮੇਸ਼ਾ ਤੁਹਾਡੇ ਨਾਲ ਖੜਾ, ਪਰ ਇਹ ਘਰ ਨਹੀਂ ਢਾਉਣ ਦਿੰਦੇ ਆਪਾਂ। ਪਰ ਇਹ ਤਾਂ ਹੀ ਸੰਭਵ ਹੋ ਸਕਦਾ ਕਿ ਆਪਾਂ ਸਾਰੇ ਇਕੱਠੇ ਰਹੀਏ, ਯੂਨਿਟੀ ਬਣੀ ਰਹੇ। ਸੋ ਇਸ ਕਰਕੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਆਪਾਂ ਜਿਹੜੀ ਕਮੇਟੀ ਇੱਥੇ ਬਣਾਈ ਹੈ, ਧੋਬੀਆਣਾ ਤੇ ਅੰਬੇਡਕਰ ਨਗਰ ਬਚਾਓ ਕਮੇਟੀ, ਉਹ ਕਮੇਟੀ ਵਾਲੇ ਸਾਰੇ ਤੁਸੀਂ ਸਾਰਿਆਂ ਵੱਲੋਂ ਆਪਾਂ ਅੱਜ ਡੀਸੀ ਸਾਹਿਬ ਨੂੰ ਮਿਲ ਕੇ ਦੇਖਦੇ ਹਾਂ, ਡੀਸੀ ਸਾਹਿਬ ਨੂੰ ਸੈਟੀਸਫਾਈ ਕਰਾਉਂਦੇ ਹਾਂ ਕਿ ਆਹ ਮਸਲਾ ਹੈ ਜੀ ਸਾਰਾ। ਕਈ ਵਾਰ ਕੀ ਹੁੰਦਾ ਨਾ ਕਿ ਅਫਸਰਾਂ ਨੂੰ ਮਿਸਗਾਈਡ ਕਰ ਦਿੰਦੇ ਆ ਇਹ, ਉਹ ਕਿਹੜਾ ਆ ਕੇ ਦੇਖਦੇ ਆ। ਤੇ ਆਪਾਂ ਸੱਦਾ ਵੀ ਦੇਵਾਂਗੇ ਡੀਸੀ ਸਾਹਿਬ ਨੂੰ, ਤੁਸੀਂ ਆਪ ਜਾ ਕੇ ਸਰਵਾ ਕਰ ਲਓ ਕਿ ਗਲਤ ਕਰਕੇ ਆਓ, ਤੁਸੀਂ ਆ ਕੇ ਸਰਵਾ ਕਰੋ, ਸਾਡੇ ਮਕਾਨ ਹੈ ਕਿ ਝੁੱਗੀ ਹੈ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਆਪਾਂ ਆਰਾਮ ਨਾਲ ਇੱਥੋਂ ਜਾਣਾ ਹੈ। ਪਹਿਲਾਂ ਦੇਖਦੇ ਹਾਂ ਮਿਲ ਕੇ ਕਿਹੋ ਜਿਹਾ ਰੁਖ ਹੈਗਾ, ਸਰਕਾਰ ਦਾ ਰੁਖ ਕਿਹੋ ਜਿਹਾ ਹੈ, ਉਹੋ ਜਿਹਾ ਫਿਰ ਅਗਲਾ ਐਕਸ਼ਨ ਜਿਹੜਾ ਹੈ ਉਹ ਆਪਾਂ ਉਲੀਕ ਦਿਆਂਗੇ। ਤੇ ਪਹਿਰਾ ਦੇਵਾਂਗੇ ਜਿਹੜਾ ਐਕਸ਼ਨ ਉਲੀਕ ਦਿਆਂਗੇ ਫਿਰ ਦੇਖ ਲਓ, ਮੈਂ ਕਹਿੰਦਾ ਕਹਿਤਾ ਹੀ ਸਾਰਿਆਂ ਨੇ। ਤੇ ਜੇ ਆਪਾਂ ਹੁਣ ਚੱਲਣਾ ਹੈ ਅੰਬੇਦਕਰ ਪਾ- ਅਹ ਅੰਬੇਦਕਰ ਪਾਰਕ ਕਚਹਿਰੀਆਂ ਚੱਲਣਾ ਹੈ, ਤੇ ਸਾਰੇ ਸਾਧਨ ਹੈਗੇ ਜਾਣ ਵਾਸਤੇ।